ਮੁਹਾਫਿਜ਼ ਬਦਬਹੀ ਖਾ ਸ਼ੈਤਾਨ ਨਾਜ਼ਮ ਮੇ ਸ਼ਵਦ। ਦੁਜ਼ਦ ਕਹਿੰਦੇ ਨੇ ਚੋਰ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਮੈਂ ਤੇ ਦੇਖ ਕੇ ਦੰਗ ਹੋਇਆ, ਚੋਰ ਹੀ ਰਖਵਾਲੇ ਬਣੇ ਨੇ, ਚੋਰ ਹੀ ਪਹਿਰੇਦਾਰ ਬਣੇ। ਦੁਜ਼ਦੇ ਮੁਹਾਫਿਜ਼, ਮੁਹਾਫਿਜ਼ ਕਹਿੰਦੇ ਨੇ ਰਖਵਾਲੇ, ਪਹਿਰੇਦਾਰ। ਦੁਜ਼ਦ ਕਹਿੰਦੇ ਨੇ ਚੋਰ। ਦੁਜ਼ਦੇ ਮੁਹਾਫਿਜ਼ ਬਦਬਹੀ ਖਾ ਸ਼ੈਤਾਨ ਨਾਜ਼ਮ ਮੇ ਸ਼ਵਦ। ਸ਼ਹਿਰ ਦਾ ਜਿਸਨੇ ਇੰਤਜ਼ਾਮ ਕਰਨਾ ਹੋਵੇ ਨਾ, ਰਕਸ਼ਾ, ਜ਼ਿਲ੍ਹੇ ਵਿੱਚ ਅਮਨ ਅਮਾਨ ਕਾਇਮ ਰਵੇ। ਸ਼ੇਖ ਸਾਦੀ ਸਾਹਿਬ ਕਹਿੰਦੇ ਜਿਹੜਾ ਨਾਜ਼ਮ ਹੈ ਉਹ ਤੇ ਸ਼ੈਤਾਨ ਹੈ, ਤੇ ਜਿਹੜਾ ਪਹਿਰੇਦਾਰ ਹੈ ਉਹ ਤੇ ਚੋਰ ਹੈ। ਦੇਸ਼ ਦਾ ਰਖਵਾਲਾ ਖੁਦਾ ਹੀ ਹੈ। ਦੁਜ਼ਦੇ ਮੁਹਾਫਿਜ਼, ਭਾਵੇਂ ਈਰਾਨੀ ਸੂਫੀ ਸੰਤ ਤੇ ਉਸ ਸਮੇਂ ਆਪਣੇ ਈਰਾਨ ਦੀ ਗੱਲ ਕਰਦਾ। ਦੁਜ਼ਦੇ ਮੁਹਾਫਿਜ਼ ਬਦਬਹੀ ਖਾ ਸ਼ੈਤਾਨ ਨਾਜ਼ਮ ਮੈਂ ਸ਼ਵਦ। ਜਿਸਨੇ ਇੰਤਜ਼ਾਮ ਕਰਨਾ ਹੈ ਸਾਰੇ ਸ਼ਹਿਰ ਦਾ, ਸਾਰੇ ਜ਼ਿਲ੍ਹਾ, ਉਹ ਤੇ ਸ਼ੈਤਾਨ। ਭੋਲਾ ਸਮਾਜ ਸੀ, ਐਸਾ ਨਹੀਂ ਸੀ। ਤੇ ਵਿਆਪਕ ਪੱਧਰ ਤੇ ਚੋਰੀ ਕਿਉਂ ਹੋ ਗਈ ਹੈ? ਇੱਕੋ ਹੀ ਪ੍ਰਭਾਵ ਹੈ ਮਨੁੱਖ ਦੇ ਮਨ ਤੇ ਧਨ ਦਾ ਕਿ ਜੇ ਮੰਦਰ ਮਸਜਿਦ ਗੁਰਦੁਆਰੇ ਵੀ ਆਉਂਦਾ ਤੇ ਹੇ ਗੁਰੂ ਤੂੰ ਕਾਰੋਬਾਰ ਸਾਡਾ ਠੀਕ ਚਲਾਈ, ਧਨ ਆਂਦਾ ਰਹੇ, ਭਾਵੇਂ ਤੂੰ ਮਿਲਦਾ ਭਾਵੇਂ ਨਾ ਮਿਲ, ਤੇਰੀ ਕੋਈ ਲੋੜ ਨਹੀਂ, ਸਾਡਾ ਕੰਮ ਧੰਦਾ ਚੱਲਦਾ। ਬੰਬੇ ਵਿੱਚ ਇੱਕ ਕਰੋੜਾਂਪਤੀ ਸੱਜਣ ਨੇ ਲੰਗਰ ਪਾਣੀ ਛਕਣ ਤੋਂ ਬਾਅਦ ਕਿਹਾ, ਗਿਆਨੀ ਜੀ ਅਰਦਾਸ ਕਰੋ। ਉਹ ਧਨ ਤੇ ਰੋਜ਼ ਦਾ ਉਹਦੇ ਕੋਲ ਇਤਨਾ ਆਉਂਦਾ ਹੈ, ਮੇਰੇ ਘਰ ਗਿਣਨ ਵਾਸਤੇ ਅੱਠ ਦਸ ਬੰਦੇ ਬੈਠਦੇ ਹੋਣਗੇ ਜੋ ਰੋਜ਼ ਦੀ ਆਮਦਨ। ਮੈਂ ਕਿਹਾ ਗੁਰਮੁਖੋ ਕੀ ਅਰਦਾਸ ਕਰਨੀ ਹੈ? ਕਹਿੰਦੇ ਕਿ ਧੰਦਾ ਚੱਲਦਾ ਰਹੇ ਤੇ ਹੋਰ ਵਾਧਾ ਹੋਵੇ, ਗੁਰੂ ਵਾਧਾ ਕਰੇ। ਮੈਂ ਕਿਹਾ ਅਜੇ ਵੀ ਰੱਜਿਆ ਕੋਈ ਨਹੀਂ। ਆਪ ਦੀ ਗਿਆਤ ਲਈ ਅਰਜ਼ ਕਰਾਂ, ਕੇਵਲ ਧਨ ਦਾ ਪ੍ਰਭਾਵ ਐਸੇ ਮਨੁੱਖ ਦਾ ਪਾਠ ਪੂਜਾ ਦਾਨ ਪੁੰਨ ਸੇਵਾ ਸਿਮਰਨ ਕਥਾ ਕੀਰਤਨ ਕੇਵਲ ਧਨ ਲਈ ਹੈ, ਧਰਮ ਲਈ ਨਹੀਂ, ਪਰਮਾਤਮਾ ਲਈ ਨਹੀਂ, ਗੁਰੂ ਲਈ। ਕਿਉਂਕਿ ਸਮਾਜ ਚੋਰਾਂ ਦਾ ਹੈ ਤੇ ਧਨ ਨੂੰ ਛੁਪਾ ਕੇ ਰੱਖਣਾ ਪੈਂਦਾ ਹੈ। ਕਬੀਰ ਕਹਿੰਦੇ ਨੇ ਹੀਰੇ ਤੇ ਗਲੀ ਗਲੀ ਪਏ ਨੇ, ਹਰ ਪਾਸੇ ਪਏ ਨੇ, ਕੋਈ ਲੁੱਟਦਾ ਹੀ ਨਹੀਂ, ਕੋਈ ਚੁਰਾਂਦਾ ਹੀ ਨਹੀਂ।
ਇਹ ਵਾਕ ਵੀ ਸੁਣ, ਰਾਮ ਨਾਮ ਕੀ ਲੂਟ ਹੈ, ਲੂਟ ਸਕੇ ਤੋ ਲੂਟ। ਰਾਮ ਦਾ ਨਾਮ ਵਡਮੁੱਲਾ ਹੀਰਾ, ਦੁਨੀਆ ਦੀ ਸਾਰੀ ਦੌਲਤ ਨਿਛਾਵਰ ਕੀਤੀ ਜਾ ਸਕਦੀ ਉਸ ਹੀਰੇ। ਕਬੀਰ ਕਹਿੰਦੇ ਨੇ, ਜਿਤਨਾ ਲੁੱਟਣਾ ਹੈ ਲੁੱਟ ਲੈ। ਰਾਮ ਨਾਮ ਕੀ ਲੂਟ ਹੈ, ਲੂਟ ਸਕੇ ਤੋ ਲੂਟ, ਫਿਰ ਪਾਛੇ ਪਛਤਾਓਗੇ ਜਬ ਪ੍ਰਾਨ ਜਾਏਂਗੇ ਛੂਟ। ਲੁੱਟਿਆ ਨਹੀਂ, ਚੁਰਾਇਆ ਨਹੀਂ, ਬਾਅਦ ਵਿੱਚ ਪਸ਼ਚਾਤਾਪ ਹੋਵੇਗਾ। ਸੰਸਾਰ ਵਿੱਚ ਕੀਤੀ ਹੋਈ ਧਨ ਦੀ ਚੋਰੀ, ਬੇਈਮਾਨੀ, ਠੱਗੀ, ਅੰਤਿਮ ਸਮੇਂ ਸਿਵਾਏ ਪਸ਼ਚਾਤਾਪ ਤੋਂ ਹੋਰ ਕੁਝ ਨਹੀਂ ਹੁੰਦਾ। ਅੰਤਿਮ ਸਮੇਂ ਮਨੁੱਖ ਰੋਂਦਾ ਹੈ ਤੇ ਪਿੱਟਦਾ ਹੈ ਤੇ ਸਾਰੇ ਦੁੱਖਾਂ ਦੇ ਭੋਗ ਭੋਗਣੇ ਪੈਂਦੇ ਨੇ, ਐਸੇ ਹੀ ਸ਼ਬਦ ਵਿੱਚ ਆ ਜਾਏਗਾ। ਲੇਕਿਨ ਰਾਮ ਨਾਮ ਲੁੱਟਿਆ ਨਹੀਂ, ਚੁਰਾਇਆ ਨਹੀਂ, ਅੰਤਿਮ ਸਮੇਂ ਬਸ ਇਹੀ ਪਛਤਾਵਾ ਹੋਵੇਗਾ, ਮੈਂ ਨਹੀਂ ਲੁੱਟਿਆ, ਕਾਸ਼ ਲੁੱਟ ਲਿਆ, ਕਾਸ਼ ਲੁੱਟ ਲਿਆ। ਧਨ ਦੇ ਲੁੱਟਣ ਵਾਲੇ ਨੂੰ ਲੁਟੇਰਾ ਕਹਿੰਦੇ ਨੇ, ਨਾਮ ਦੇ ਲੁੱਟਣ ਵਾਲੇ ਨੂੰ ਸੰਤ ਕਹਿੰਦੇ ਨੇ, ਗੁਰਮੁਖ ਕਹਿੰਦੇ ਨੇ, ਬ੍ਰਹਮ ਗਿਆਨੀ ਕਹਿੰਦੇ, ਭਗਤ ਕਹਿੰਦੇ ਨੇ। ਧਨ ਦੇ ਲੁੱਟਣ ਲੁਟੇਰੇ ਅਗਰ ਗ੍ਰਿਫਤ ਦੇ ਚ ਆ ਜਾਣ, ਪਕੜ ਦੇ ਚ ਆ ਜਾਣ, ਅਪਮਾਨਿਤ ਹੁੰਦੇ ਨੇ। ਨਾਮ ਦਾ ਲੁਟੇਰਾ, ਉਹਦਾ ਤੇ ਸਨਮਾਨ ਪ੍ਰਮਾਤਮਾ ਆਪ ਕਰਦਾ ਹੈ, ਸਾਰਾ ਸੰਸਾਰ ਕਰਦਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਵਾਕ ਦੇ ਜੋ ਕਹਿ ਰਹੇ ਨੇ, ਆਖਰੀ ਅਰਥ ਮੈਂ ਆਰੰਭ ਕਰਾਂ, ਲੇਟ ਤੁਹਾਨੂੰ ਨਾ ਕਰਾਂ, ਲੇਕਿਨ ਇੱਕ ਨੁਕਤਾ ਭਾਵਪੂਰਕ ਹੋਰ ਤੁਹਾਡੇ ਸਾਹਮਣੇ ਰੱਖਦੇ ਹਾਂ। ਚੋਰ ਦੇ ਅੰਦਰ ਚੋਰੀ ਹਰ ਵਕਤ ਚੱਲਦੀ ਹੈ। ਘਰ ਦੇ 'ਚ ਬੈਠਾ ਹੈ, ਬਾਜ਼ਾਰ ਦੇ 'ਚ ਬੈਠਾ ਹੈ, ਮੰਦਰ ਮਸਜਿਦ ਗੁਰਦੁਆਰੇ 'ਚ ਬੈਠਾ ਹੈ, ਕਿਧਰੇ ਵੀ ਹਰ ਵਕਤ ਚੱਲਦੀ। ਪਰ ਚੋਰ ਚੋਰੀ ਕਰਨ ਦੇ 'ਚ ਉਦੋਂ ਸਫਲ ਹੋ ਜਾਂਦਾ ਹੈ ਜਿੱਥੇ ਉਸ ਨੂੰ ਮੌਕਾ ਮਿਲਦਾ, ਕਿਉਂਕਿ ਮੌਕਾ ਹਰ ਵਕਤ ਨਹੀਂ ਹੈ, ਹਰ ਜਗ੍ਹਾ ਨਹੀਂ। ਸੰਤ ਦੇ ਅੰਦਰ ਦਇਆ ਭਾਵ ਹਰ ਵਕਤ ਚੱਲਦਾ ਹੈ, ਸੰਤ ਦੇ ਅੰਦਰ ਦਾਨੀ ਬਿਰਤੀ ਹਰ ਵਕਤ ਚੱਲਦੀ ਹੈ।
ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਹੁੰਦੀ ਹੈ ਜਿੱਥੇ ਲੋੜ, ਜਿੱਥੇ ਲੋੜ। ਮੇਰੇ ਖਿਆਲ ਗੱਲ ਪਕੜ ਦੀ ਚਾਹੀਏ ਹੋਵੇ। ਮੈਂ ਇੱਕ ਦਫਾ ਫਿਰ ਦੁਹਰਾ, ਚੋਰ ਹਰ ਵਕਤ ਚੋਰ ਹੈ, ਕਿਉਂਕਿ ਚੋਰੀ ਉਸ ਦੇ ਅੰਦਰ ਹਰ ਵਕਤ ਚੱਲਦੀ ਹੈ। ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਹੁੰਦੀ ਹੈ, ਕਦੋਂ? ਜਿੱਥੇ ਮੌਕਾ ਮਿਲ ਜਾਏ, ਮੌਕਾ। ਸੰਤ ਦੇ ਅੰਦਰ ਦਇਆ ਤੇ ਦਾਨ ਬਿਰਤੀ ਹਰ ਵਕਤ ਚੱਲਦੀ, ਹਰ ਵਕਤ ਚੱਲਦੀ।